ਤੁਹਾਡੇ ਪਰਿਵਾਰ ਵਿੱਚ ਆਪਸੀ ਪ੍ਰੇਮ ਵਧ ਰਿਹਾ ਹੈ। ਤੁਹਾਡੇ ਪਰਿਵਾਰ ਉੱਤੇ ਪਰਮੇਸ਼ਵਰ ਦੀ ਬਾਦਸ਼ਾਹਤ ਖੁੱਲ ਰਹੀ ਹੈ। ਤੁਹਾਡੇ ਧੀਆਂ ਪੁੱਤਰ ਮੁਬਾਰਕ ਹਨ ਅਤੇ ਪਰਮੇਸ਼ਵਰ ਦੀ ਕਿਰਪਾ ਉਹਨਾਂ ਉੱਤੇ ਹੈ। ਪਤੀ ਪਤਨੀ ਦਾ ਪ੍ਰੇਮ ਵਧ ਰਿਹਾ ਹੈ। ਹਰੇਕ ਕਲੇਸ਼ ਤੁਹਾਡੇ ਪਰਿਵਾਰ ਵਿੱਚੋਂ ਖਤਮ ਹੋ ਰਿਹਾ ਹੈ। ਤੁਹਾਡੇ
ਪ੍ਰਭੂ ਕਹਿੰਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਵਿੱਚ ਇਕੱਠੇ ਹੁੰਦੇ ਹਨ, ਉੱਥੇ ਮੈਂ ਮੌਜੂਦ ਹੁੰਦਾ ਹੈ। ਤੁਸੀਂ ਦੇਖੋ ਇਸ ਪਰਿਵਾਰ ਦੇ ਵਿੱਚ ਪਾਸਟਰ ਦਿਓਲ ਜੀ ਕਿੱਦਾਂ ਉਹਦੇ ਪੂਰਾ ਪਰਿਵਾਰ ਇੱਕ ਹੱਥ ਹੱਥਾਂ ਨੂੰ ਫੜ ਕੇ ਫੇਰ ਪ੍ਰਾਰਥਨਾ ਕਰ ਰਹੇ। ਤੁਸੀਂ ਵੀ ਇਸ ਤਰ੍ਹਾਂ ਪ੍ਰਾਰਥਨਾ ਕਰਿਆ ਕਰੋ, ਮੀਟਿੰਗ ਦੇ ਵਿੱਚ ਹੀ ਨਹੀਂ ਬਲਕਿ ਘਰਾਂ ਦੇ ਵਿੱਚ ਵੀ ਇਸ ਤਰ੍ਹਾਂ। ਦੇਖੋ ਕਿੰਨੇ ਪਿਆਰ ਦੇ ਨਾਲ ਆਪਣੇ ਪਰਿਵਾਰ, ਪੂਰੇ ਪਰਿਵਾਰ ਦੇ ਨਾਲ ਪ੍ਰਾਰਥਨਾ ਕਰ ਰਹੇ ਹੈ। ਅਗਰ ਜੇ ਤੁਸੀਂ ਇਸ ਤਰੀਕੇ ਦੇ ਨਾਲ ਪ੍ਰਾਰਥਨਾ ਕਰੋਗੇ ਤਾਂ ਤੁਹਾਡਾ ਹਰੇਕ ਬੰਧਨ ਟੁੱਟੇਗਾ। ਇੱਕ ਮਨ ਹੋ ਕੇ ਜਦੋਂ ਪ੍ਰਾਰਥਨਾ ਕਰਦੇ ਆ, ਪਰਮੇਸ਼ਵਰ ਦਾ ਵਚਨ ਵੀ ਕਹਿੰਦਾ ਤੁਹਾਡਾ ਤੁਹਾਡੀਆਂ ਪ੍ਰਾਰਥਨਾ ਓਨਾ ਚਿਰ ਰੁਕੀਆਂ ਰਹਿੰਦੀਆਂ ਜਿੰਨਾ ਚਿਰ ਪਤੀ ਪਤਨੀ ਦਾ ਇੱਕ ਮਨ ਨਹੀਂ ਹੁੰਦਾ, ਪੂਰੇ ਪਰਿਵਾਰ ਦਾ ਇੱਕ ਮਨ ਨਹੀਂ ਹੁੰਦਾ। ਤੁਸੀਂ ਦੇਖੋ ਕਿ ਪਾਸਟਰ ਦਿਓਲ ਜੀ ਹੁਣ ਪ੍ਰਾਰਥਨਾ ਕਰ ਰਹੇ ਤੇ ਇਹ ਤੁਸੀਂ ਦੇਖੋ ਪਾਸਟਰ ਜੀ ਖੁਦ ਆਪਣੀ ਫੈਮਿਲੀ ਦੇ ਨਾਲ ਕਿੱਦਾਂ ਹੱਥ ਫੜ ਕੇ ਖੜ੍ਹੇ ਨੇ। ਇਸ ਤਰ੍ਹਾਂ ਤੁਹਾਨੂੰ ਵੀ ਆਪਣੀ ਫੈਮਿਲੀ ਦੇ ਨਾਲ ਹੱਥ ਫੜ ਕੇ ਫਿਰ ਪ੍ਰਾਰਥਨਾ ਕਰਨੀ ਚਾਹੀਦੀ ਹੈ ਸ਼ਾਮ ਨੂੰ। ਜਦੋਂ ਵੀ ਤੁਸੀਂ ਆਪਣੇ ਪਰਿਵਾਰ ਵਿੱਚ ਇਕੱਠੇ ਹੁੰਦੇ ਆ ਨਾ, ਸ਼ਾਮ ਨੂੰ ਮੀਟਿੰਗ 'ਤੇ ਬੈਠਦੇ, ਪ੍ਰਾਰਥਨਾ ਆਰਾਧਨਾ ਕਰਦੇ, ਤਾਂ ਇਸ ਤਰ੍ਹਾਂ ਜ਼ਰੂਰ ਪ੍ਰਾਰਥਨਾ ਕਰਿਆ ਕਰੋ। ਜੇ ਕੋਈ ਦੁਖੀ ਆ, ਬਿਮਾਰ ਆ, ਤਾਂ ਉਹਨੂੰ ਪਿਆਰ ਦੇ ਨਾਲ ਜ਼ਰੂਰ ਸਮਝਾਇਆ ਕਰੋ। ਫਿਰ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਤੁਹਾਡੀਆਂ ਪ੍ਰਾਰਥਨਾ ਦਾ ਉੱਤਰ ਜ਼ਰੂਰ ਆਵੇਗਾ, ਕਿਉਂਕਿ ਜਦੋਂ ਆਪਾਂ ਹੈ ਨਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬਹਿੰਦੇ ਹਾਂ ਇੱਕ ਮਨ ਹੋ ਕੇ, ਤਾਂ ਪਰਮੇਸ਼ਵਰ ਉਸ ਦੁਆ ਨੂੰ ਜ਼ਰੂਰ ਸੁਣਦਾ ਵਾ। ਇਸ ਕਰਕੇ ਤੁਸੀਂ ਦੇਖੋ ਕਿ ਪੂਰੇ ਕਲੀਸਿਆ ਦੇ ਵਿੱਚ ਇਸੇ ਦੌਰਾਨ ਸਾਰਿਆਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਆਪਣੇ ਆਪਣੇ ਪਰਿਵਾਰਾਂ ਦੇ ਹੱਥ ਫੜ ਲਓ, ਤੁਹਾਡੇ ਲਈ ਦੁਆ ਪ੍ਰਾਰਥਨਾ ਕੀਤੀ ਜਾਊਗੀ। ਆਓ ਆਪਾਂ ਇਸ ਵੀਡੀਓ ਨੂੰ ਪੂਰਾ ਦੇਖੀਏ ਕਿ ਕਿਸ ਤਰ੍ਹਾਂ ਪਾਸਟਰ ਦਿਓਲ ਜੀ ਨੇ ਇਹਦੇ ਵਿੱਚ ਪੂਰੀ ਕਲੀਸਿਆ ਦੇ ਲਈ ਪ੍ਰਾਰਥਨਾ ਕੀਤੀ ਆ। ਇਹ ਸਪੈਸ਼ਲ ਪ੍ਰਾਰਥਨਾ ਤੁਸੀਂ ਇਹ ਦੇਖੋ ਤੁਹਾਡੇ ਪਰਿਵਾਰ ਦੇ ਲਈ ਸਮਝਾਇਆ ਗਿਆ ਵਾ। ਤੁਸੀਂ ਦੇਖ ਕੇ ਹੈ ਨਾ, ਇਹਨਾਂ ਨੂੰ ਦੇਖ ਕੇ ਆਪਾਂ ਸਿੱਖ ਸਕਦੇ ਹਾਂ ਕਿ ਕਿਸ ਤਰ੍ਹਾਂ ਦਾਸ ਦਾਸੀ ਕਰਦੇ, ਇਹਨਾਂ ਦੇ ਖੁਸ਼ੀਆਂ ਰਹਿੰਦੀਆਂ ਵਾ। ਉਹ ਪਰਮੇਸ਼ਵਰ ਦੀ ਮਿਹਰ ਕਿਉਂ ਰਹਿੰਦੀ? ਉਹ ਇਸੇ ਕਰਕੇ ਰਹਿੰਦੀ ਕਿਉਂਕਿ ਇੱਕ ਮਨ ਹੋ ਕੇ ਇਹ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਆ, ਖੁਦ ਕਰਦੇ ਅਤੇ ਬੱਚੇ ਦੇਖਦੇ ਆ, ਤਾਂ ਹੀ ਪਰਮੇਸ਼ਵਰ ਇਹਨਾਂ 'ਤੇ ਇੰਨਾ ਮਿਹਰਬਾਨ ਹੁੰਦਾ। ਤੁਸੀਂ ਵੀ ਇਸ ਇਸ ਤਰ੍ਹਾਂ ਕਰਿਆ ਕਰੋ। ਆਓ ਆਪਾਂ ਪਾਸਟਰ ਦਿਓਲ ਜੀ ਦੀ ਇਸ ਪ੍ਰਾਰਥਨਾ ਨੂੰ ਸੁਣੀਏ।
बंधन टूट रहे हैं।
ये चर्च बढ़ रहा है, ये चर्च बढ़ रहा है, महिमा से महिमा की ओर।
पावर, पावर। आपके बोलने का समय है ये।
और ये टीम ब्लेस होती है, ये टीम ब्लेस होती है, ये क्वायर ब्लेस होती है, ये क्वायर ब्लेस होती है।
आपके बोलने का समय है ये।
परमेश्वर के मन के अनुसार है, ये आराधक परमेश्वर के मन के अनुसार है।
ये आराधक रूह और सच्चाई से खुदा की महिमा करते हैं। ये कलो समझ के साथ खुदा की महिमा करते हैं।
ਪ੍ਰਭੂ, ਤੁਸੀਂ ਅਲਫਾ ਓਮੇਗਾ ਹੋ।
और ये आराधक
ਪਵਿੱਤਰ, ਪਵਿੱਤਰ, ਪਵਿੱਤਰ ਤੁਹਾਡਾ ਨਾਮ ਹੈ।
यूनिटी बढ़ती जाती है।
ਰਾਜਿਆਂ ਦੇ ਰਾਜੇ, ਪ੍ਰਭੂਆਂ ਦੇ ਪ੍ਰਭੂ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਸੈਨਾ ਦੇ ਯਹੋਵਾ, ਅਸੀਂ ਸਭ ਜਨ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਪੁਨਰ ਉਥਾਨ ਦੇ ਆਤਮਾ ਹੋ। ਤੁਸੀਂ ਸਾਰੇ ਜਗਤ ਦੇ ਮੁਕਤੀਦਾਤਾ ਹੋ। ਅੱਜ ਇਸ ਪਰਿਵਾਰ ਦੇ ਸਮੇਤ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੂੰ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਨ ਵਾਲਾ ਪਰਮੇਸ਼ਵਰ ਹੈ। ਤੂੰ ਹੀ ਰਾਹ, ਤੂੰ ਹੀ ਸੱਚ ਔਰ ਤੂੰ ਹੀ ਜੀਵਨ ਹੈ। ਤੂੰ ਹੀ ਸੱਚਾਈ ਹੈ ਪ੍ਰਭੂ। ਵਚਨ ਵਿੱਚ ਲਿਖਿਆ ਹੈ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ, ਖੜਕਾਓ ਤੇ ਤੁਹਾਡੇ ਲਈ ਖੋਲਿਆ ਜਾਵੇਗਾ, ਲੱਭੋ ਤੇ ਤੁਹਾਨੂੰ ਲੱਭੇਗਾ। ਪਰਮ ਧਾਮ ਵਿੱਚ ਸੈਨਾ ਦੇ ਯਹੋਵਾ ਦੀ ਵਡਿਆਈ ਹੋਵੇ। ਪਰਮ ਧਾਮ ਵਿੱਚ ਪਰਮੇਸ਼ਵਰ ਦੀ ਮਹਿਮਾ ਹੋਵੇ। ਵਾਦੀਆਂ ਨੂੰ ਬਣਾਉਣ ਵਾਲੇ ਪਰਮੇਸ਼ਵਰ, ਜਹਾਨਾਂ ਨੂੰ ਰਚਣ ਵਾਲੇ ਖੁਦਾ, ਸਮੁੰਦਰਾਂ ਨੂੰ ਬਣਾਉਣ ਵਾਲੇ ਪਰਮੇਸ਼ਵਰ, ਧਰਤੀ ਨੂੰ ਰੱਖਣ ਵਾਲੇ ਖੁਦਾ, ਆਕਾਸ਼ ਨੂੰ ਤਾਣਨ ਵਾਲੇ ਪਰਮੇਸ਼ਵਰ, ਅਸੀਂ ਸਭ ਤੇਰੀ ਮਹਿਮਾ ਕਰਦੇ ਹਾਂ। ਆਪਣੇ ਲਹੂ ਦੇ ਨਾਲ ਸਾਨੂੰ ਮੁੱਲ ਖਰੀਦ ਲੈਣ ਵਾਲੇ ਪਰਮੇਸ਼ਵਰ, ਅਸੀਂ ਤੁਹਾਡਾ ਸ਼ੁਕਰਾਨਾ ਅਦਾ ਕਰਦੇ ਹਾਂ। ਬਾਈਬਲ ਕਹਿੰਦਾ ਹੈ, ਨਿਹਚਾ, ਵਿਸ਼ਵਾਸ ਅਣਡਿੱਠ ਵਸਤਾਂ ਦਾ ਯਕੀਨ ਹੈ। ਅੱਜ ਮੇਰੇ ਪਰਮੇਸ਼ਵਰ, ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਅੱਜ ਫੈਮਿਲੀ ਬਲੇਸਿੰਗ ਪ੍ਰੇਅਰ ਦੇ ਅੰਦਰ ਅਸੀਂ ਹਰ ਗੜ੍ਹ ਜਿਹੜੇ ਇਹਨਾਂ ਪਰਿਵਾਰਾਂ ਦੇ ਵਿੱਚ ਨੇ, ਯੀਸੂ ਮਸੀਹ ਦੇ ਨਾਮ ਵਿੱਚ ਉਹਨਾਂ ਗੜ੍ਹਾਂ ਨੂੰ ਉਖੜਨ ਦਾ ਹੁਕਮ ਦਿੰਦੇ ਹਾਂ। ਹਰ ਸ਼ਕਤੀ ਜਲੇ, ਹਰ ਸ਼ਕਤੀ ਟੁੱਟੇ, ਹਰ ਕਰਜ਼ ਟੁੱਟ ਜਾਣ, ਤੇਰੇ ਲੋਕ ਆਜ਼ਾਦ ਹੋ ਜਾਣ ਪ੍ਰਭੂ। ऐसे ही हाथ पकड़े पकड़े कुछ ऊपर करिए हाथ अपने, कहिए प्रभु धन्यवाद जो तू स्वर्ग में है, प्रभु धन्यवाद जो तू स्वर्ग में है, प्रभु धन्यवाद जो तू स्वर्ग में है। तू ज्योतियों का पिता है, तुझ में तूफानों को रोकने की शक्ति है, अंधेरे को भगाने की शक्ति है। ये चर्च बढ़ रही है, डबल हो रही है, डबल हो रही है, डबल हो रही है। हम सब रूहों को जीतेंगे, परमेश्वर की महिमा होगी यहां। Thank you Jesus, thank you Jesus. बोलो, हमारे जीवन में कार्य हो रहे हैं, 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 कार्य हो रहे हैं, अद्भुत कार्य हो रहे हैं, अद्भुत कार्य हो रहे हैं, अद्भुत कार्य हो रहे हैं। बंधन जा रहे हैं, बंधन जा रहे हैं, हम आगे बढ़ रहे हैं। हमारे कर्ज माफ कर दिए गए हैं। हमारी कुप्पी से तेल खत्म नहीं होता, हमारी कुप्पी से तेल खत्म नहीं होता। सब चिल्लाइए और बोलिए, हमारी कुप्पी से तेल खत्म नहीं होता, हमारी कुप्पी से तेल खत्म नहीं होता। चिल्लाइए, आप बोलिए, आपकी बरकत बंद नहीं होगी।
ਮੈਂ ਤੁਹਾਡੇ ਜੀਵਨ ਉੱਤੇ ਪਰਮੇਸ਼ਵਰ ਦੇ ਪਿਆਰ ਦੀ ਘੋਸ਼ਣਾ ਕਰਦੀ ਹਾਂ।
ਇਸ ਪ੍ਰਾਰਥਨਾ ਨੂੰ ਪਾਸਟਰ ਪਹਿਲੇ ਦਿਓਲ ਜੀ ਨੇ ਕੀਤਾ, ਹੁਣ ਇਸ ਪ੍ਰਾਰਥਨਾ ਨੂੰ ਅੱਗੇ ਪਾਸਟਰ ਇਹਨਾਂ ਦੀ ਵਾਈਫ ਦਿਓ ਕਰਨਗੇ, ਪੂਰੀ ਪ੍ਰਾਰਥਨਾ ਕਰਨਗੇ, ਪ- ਪਰਿਵਾਰਾਂ ਨੂੰ ਲੈ ਕੇ, ਉਹਨਾਂ ਦੇ ਪਰਿਵਾਰਾਂ ਲਈ ਘੋਸ਼ਣਾ ਕਰਨਗੇ, ਆਸ਼ੀਸ਼ਾਂ ਦੇ ਵਾਸਤੇ ਬੰਧਨਾਂ ਨੂੰ ਤੋੜਨਗੇ। ਆਓ ਆਪਾਂ ਇਸ ਪ੍ਰਾ ਪ੍ਰਾਰਥਨਾ ਨੂੰ ਪੂਰੀ ਤਰ੍ਹਾਂ ਸੁਣੀਏ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਇੱਕ ਮਨ ਹੋ ਕੇ। ਤੁਸੀਂ ਇਸ ਪ੍ਰਾਰਥਨਾ ਨੂੰ ਪੂਰਾ ਦੇਖਿਓ, ਪੂਰਾ ਤੁਸੀਂ ਸੁਣੋਗੇ ਨਾ ਤਾਂ ਤਾਂ ਵਿਸ਼ਵਾਸ ਕਰੋਗੇ ਤੇ ਤੁਹਾਡੇ ਘਰਾਂ ਵਿੱਚ ਜ਼ਰੂਰ ਬਰਕਤ ਔਰ ਆਸ਼ੀਸ਼ ਆਏਗੀ। ਆਓ ਪਾਸਟਰ ਦਿਓਲ ਜੀ ਦੇ ਨਾਲ, ਉਹਨਾਂ ਦੀ ਵਾਈਫ ਦੇ ਨਾਲ ਆਪਾਂ ਇਸ ਪ੍ਰਾਰਥਨਾ ਨੂੰ ਸੁਣੀਏ ਪੂਰੀ ਤਰ੍ਹਾਂ ਤੇ ਪਰਮੇਸ਼ਵਰ ਸਾ- ਸਾਡੇ ਪਰਿਵਾਰਾਂ ਵਿੱਚ ਬਹੁਤ ਸਾਰੀ ਖੁਸ਼ੀ ਤੇ ਆਨੰਦ ਲੈ ਕੇ ਆਏ। ਪ੍ਰਭੂ ਦੇ ਕਲਾਮ ਵਿੱਚੋਂ ਆਪਾਂ ਇਸ ਦਾਸੀ ਦੇ ਕੋਲੋਂ ਆਪਾਂ ਪ੍ਰਾਰਥਨਾ ਨੂੰ ਸੁਣੀਏ।
ਤੁਹਾਡੇ ਪਰਿਵਾਰ ਵਿੱਚ ਆਪਸੀ ਪ੍ਰੇਮ ਵਧ ਰਿਹਾ ਹੈ। ਤੁਹਾਡੇ ਪਰਿਵਾਰ ਉੱਤੇ ਪਰਮੇਸ਼ਵਰ ਦੀ ਬਾਦਸ਼ਾਹਤ ਖੁੱਲ ਰਹੀ ਹੈ। ਤੁਹਾਡੇ ਧੀਆਂ ਪੁੱਤਰ ਮੁਬਾਰਕ ਹਨ ਅਤੇ ਪਰਮੇਸ਼ਵਰ ਦੀ ਕਿਰਪਾ ਉਹਨਾਂ ਉੱਤੇ ਹੈ। ਪਤੀ ਪਤਨੀ ਦਾ ਪ੍ਰੇਮ ਵਧ ਰਿਹਾ ਹੈ। ਹਰੇਕ ਕਲੇਸ਼ ਤੁਹਾਡੇ ਪਰਿਵਾਰ ਵਿੱਚੋਂ ਖਤਮ ਹੋ ਰਿਹਾ ਹੈ। ਤੁਹਾਡੇ ਕਾਰੋਬਾਰ ਵਿੱਚ ਬਰਕਤ ਖੁੱਲ ਰਹੀ ਹੈ। ਤੁਹਾਡੇ ਪਰਿਵਾਰ ਵਿੱਚ ਆਗਿਆਕਾਰੀ ਦਾ ਮਸਹ ਆ ਰਿਹਾ ਹੈ। ਪਰਿਵਾਰ ਵਿੱਚ ਪਵਿੱਤਰਤਾ ਦਾ ਮਸਹ ਆ ਰਿਹਾ ਹੈ। ਪਰਮੇਸ਼ਵਰ ਤੁਹਾਡੇ ਰਾਹਾਂ ਨੂੰ ਪੱਧਰਾ ਕਰ ਰਹੇ ਹਨ। ਤੁਹਾਡੇ ਵੈਰੀ ਸ਼ਰਮਿੰਦਾ ਹੋ ਰਹੇ ਹਨ। ਤੁਹਾਡੀ ਸ਼ਰਮਿੰਦਗੀ ਖਤਮ ਹੋ ਰਹੀ ਹੈ। ਪਰਮੇਸ਼ਵਰ ਤੁਹਾਡੀ ਇੱਜ਼ਤ ਨੂੰ ਵਧਾ ਜਾ ਰਿਹਾ ਹੈ। ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆ ਰਹੀਆਂ ਹਨ। ਮੈਂ ਤੁਹਾਡੇ ਉੱਪਰ ਚੰਗੇ ਸਮੇਂ ਦੀ ਘੋਸ਼ਣਾ ਕਰਦੀ ਹਾਂ। ਕੋਈ ਵੈਰੀ ਦੀ ਸ਼ਕਤੀ ਤੁਹਾਡੀ ਸ਼ਾਂਤੀ ਦੀ ਚੋਰੀ ਨਹੀਂ ਕਰ ਸਕਦੀ। ਕੋਈ ਵੈਰੀ ਦੀ ਸ਼ਕਤੀ ਤੁਹਾਡੇ ਪ੍ਰੇਮ ਤੇ ਆਨੰਦ ਦੀ ਚੋਰੀ ਨਹੀਂ ਕਰ ਸਕਦੀ। ਪ੍ਰਭੂ ਤੁਹਾਡੇ ਜੀਵਨ ਵਿੱਚ ਚੰਗੀਆਂ ਚੀਜ਼ਾਂ ਨੂੰ ਵਧਾਉਣ ਜਾ ਰਿਹਾ ਹੈ। ਧਨ ਦੌਲਤ ਵਧ ਰਹੀ ਹੈ, ਇੱਜ਼ਤ ਅਤੇ ਮਹਿਮਾ ਵਧ ਰਹੀ ਹੈ। ਪਰਮੇਸ਼ਵਰ ਦੀ ਕਿਰਪਾ ਤੁਹਾਡੇ ਜੀਵਨ ਵਿੱਚ ਵਧ ਰਹੀ ਹੈ। ਤੁਹਾਡੀਆਂ ਗਵਾਚੀਆਂ ਹੋਈਆਂ ਬਰਕਤਾਂ ਤੁਹਾਡੇ ਕੋਲ ਆ ਰਹੀਆਂ ਹਨ। ਤੁਸੀਂ ਪਵਿੱਤਰ ਆਤਮਾ ਦੇ ਦਾਨਾਂ ਨਾਲ ਭਰ ਰਹੇ ਹੋ। ਤੁਸੀਂ ਰੂਹ ਦੇ ਵਰਦਾਨਾਂ ਨਾਲ ਭਰ ਰਹੇ ਹੋ। ਪਰਮੇਸ਼ਵਰ ਦਾ ਗਿਆਨ ਅਤੇ ਸਮਝ ਦਾ ਆਤਮਾ ਤੁਹਾਡੇ ਉੱਤੇ ਆ ਰਿਹਾ ਹੈ। ਤੁਸੀਂ ਪ੍ਰਕਾਸ਼ਮਾਨ ਹੋ ਰਹੇ ਹੋ। ਹਰੇਕ ਆਤਮਿਕ ਦਾਤ ਤੁਹਾਡੇ ਪਰਿਵਾਰ ਉੱਤੇ ਆ ਰਹੀ ਹੈ। ਅੱਜ ਤੁਹਾਡੇ ਬੰਧਨ ਟੁੱਟ ਰਹੇ ਹਨ। ਸ਼ੈਤਾਨ ਦੇ ਕੰਮਾਂ ਦਾ ਨਾਸ਼ ਹੋ ਰਿਹਾ ਹੈ। ਬਿਮਾਰੀਆਂ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਹੀਆਂ ਹਨ। ਗਰੀਬੀ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਹੀ ਹੈ। ਕਰਜ਼ਿਆਂ ਦੇ ਬੰਧਨ ਟੁੱਟ ਰਹੇ ਹਨ। ਨਸ਼ਿਆਂ ਦੇ ਬੰਧਨ ਟੁੱਟ ਰਹੇ ਹਨ। ਵਿਭਚਾਰ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਿਹਾ ਹੈ। ਟੁੱਟੇ ਹੋਏ ਰਿਸ਼ਤੇ ਗੰਢੇ ਜਾ ਰਹੇ ਹਨ। ਤੁਸੀਂ ਤੇ ਤੁਹਾਡਾ ਘਰਾਣਾ ਪਰਮੇਸ਼ਵਰ ਦੀ ਮਹਿਮਾ ਕਰੋਗੇ। ਤੁਹਾਡੀ ਹਰ ਜ਼ਰੂਰਤ ਪਰਮੇਸ਼ਵਰ ਦੇ ਰਾਜ ਚੋਂ ਪੂਰੀ ਕੀਤੀ ਜਾ ਰਹੀ ਹੈ। ਅੱਜ ਬਾਂਝਪਨ ਦਾ ਸਰਾਪ ਟੁੱਟ ਰਿਹਾ ਹੈ। ਪਰਿਵਾਰਾਂ ਉੱਤੋਂ ਜਲਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਟੁੱਟ ਰਹੇ ਹਨ। ਪ੍ਰਭੂ ਯਿਸੂ ਮਸੀਹ ਜੀ ਦੇ ਬੇਗੁਨਾਹ ਅਤ ਪਵਿੱਤਰ ਲਹੂ ਨੂੰ ਤੁਹਾਡੇ ਉੱਤੇ ਲਗਾ ਦਿੰਦੇ ਹਾਂ। ਪ੍ਰਭੂ ਯਿਸੂ ਦਾ ਲਹੂ ਤੁਹਾਨੂੰ ਢੱਕ ਰਿਹਾ ਹੈ। ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਤੁਹਾਨੂੰ ਸ਼ੁੱਧ ਕਰਦਾ ਹੈ। ਹਰੇਕ ਉਹ ਸ਼ਬਦ ਜੋ ਤੁਹਾਡੇ ਵਿਰੁੱਧ ਬੋਲਿਆ ਗਿਆ ਹੈ, ਮੈਂ ਪਰਮੇਸ਼ਵਰ ਦੀ ਦਾਸੀ ਉਹਦੀ ਸ਼ਕਤੀ ਨੂੰ ਰੱਦ ਕਰਦੀ ਹਾਂ, ਰੱਦ ਕਰਦੀ ਹਾਂ। ਹਰੇਕ ਸ਼ੈਤਾਨੀ ਸ਼ਕਤੀ ਉੱਪਰ, ਉਹਦੇ ਅਧਿਕਾਰਾਂ ਉੱਤੇ, ਇਸ ਵੇਲ ਦੇ ਆਤਮਾ ਦੇ ਉੱਤੇ, ਸੱਪ ਦੇ ਗੰਦੇ ਆਤਮਾ ਦੇ ਉੱਤੇ, ਮਸੀਹ ਵਿਰੋਧੀ ਆਤਮਾ ਦੇ ਉੱਤੇ, ਗੋਲੀਅਤ ਅਤੇ ਹਰੇਕ ਦਾਨਵ ਦੀ ਸ਼ਕਤੀ ਉੱਪਰ ਮੈਂ ਪਰਮੇਸ਼ਵਰ ਦੀ ਅੱਗ ਨੂੰ ਪਾਉਣੀ ਹਾਂ। ਚਲੇ, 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 ਚਲੇ। ਹਰੇਕ ਉਹ ਸ਼ਕਤੀ ਜੋ ਤੁਹਾਡੇ ਪਰਿਵਾਰ ਵਿੱਚ ਕੰਮ ਕਰਦੀ ਹੈ ਪਰ ਪਰਮੇਸ਼ਵਰ ਦੇ ਵੱਲੋਂ ਨਹੀਂ ਹੈ, ਮੈਂ ਉਹਦੇ ਉੱਤੇ ਪਰਮੇਸ਼ਵਰ ਦੀ ਅੱਗ ਨੂੰ ਪਾ ਦਿੰਦੀ ਹਾਂ। ਪਰਮੇਸ਼ਵਰ ਦੇ ਕ੍ਰੋਧ ਦੀ ਅੱਗ ਉਹਦੇ ਉੱਤੇ ਆ ਜਾਏ। ਉਹ ਜਲੇ, ਜਲੇ, ਜਲੇ। ਅੱਜ ਹਰੇਕ ਬੇਫਲ ਰੁੱਖ ਤੁਹਾਡੀ ਜ਼ਿੰਦਗੀ ਵਿੱਚੋਂ ਉਖੜ ਜਾਏ, ਤੁਹਾਡੀ ਜ਼ਿੰਦਗੀ ਦੇ ਰੁੱਖ ਫਲਦਾਰ ਹੋ ਜਾਣ। ਹਰੇਕ ਰੁਕਾਵਟ ਦਾ ਪਹਾੜ ਉਖੜੇ, ਉਖੜੇ, ਉਖੜੇ। ਆਲਸ ਤੇ ਦਲਿੱਦਰ ਤੁਹਾਡੇ ਪਰਿਵਾਰ ਨੂੰ ਛੱਡ ਕੇ ਜਾ ਰਿਹਾ ਹੈ। ਬੇਰੁਜ਼ਗਾਰੀ ਤੁਹਾਡੇ ਪਰਿਵਾਰਾਂ ਨੂੰ ਛੱਡ ਕੇ ਜਾ ਰਹੀ ਹੈ। ਚੰਗੇ ਕਾਰੋਬਾਰਾਂ ਦੀ ਆਸ਼ੀਸ਼ ਤੁਹਾਡੇ ਉੱਤੇ ਆ ਰਹੀ ਹੈ। ਤੁਹਾਡੀ ਤਰੱਕੀ ਦੀ ਮੈਂ ਘੋਸ਼ਣਾ ਕਰਦੀ ਹਾਂ। ਤੁਹਾਡੇ ਨਵੇਂ ਘਰਾਂ ਦੀ ਘੋਸ਼ਣਾ ਕਰਦੀ ਹਾਂ। ਨਵੀਆਂ ਗੱਡੀਆਂ ਦੀ ਘੋਸ਼ਣਾ ਕਰਦੀ ਹਾਂ। ਮੁਕੱਦਮਿਆਂ ਵਿੱਚ ਫਤਿਹ ਮਿਲ ਰਹੀ ਹੈ। ਤੁਹਾਡੇ ਉੱਪਰ ਤੰਦਰੁਸਤੀ ਆ ਰਹੀ ਹੈ। ਲੰਮੇ ਜੀਵਨ ਦੀ ਮੈਂ ਘੋਸ਼ਣਾ ਕਰਦੀ ਹਾਂ। ਤੁਹਾਡੇ ਜੀਵਨ ਵਿੱਚ ਘਰਾਣੇ ਉੱਤੇ ਮੁਕਤੀ ਦੀ ਘੋਸ਼ਣਾ ਕਰਦੀ ਹਾਂ। ਤੁਹਾਡਾ ਰੋਣਾ ਖਤਮ ਹੋ ਚੁੱਕਿਆ ਹੈ। ਸੋਗ ਦਾ ਸਮਾਂ ਖਤਮ ਹੋ ਚੁੱਕਿਆ ਹੈ। ਪ੍ਰਭੂ ਤੁਹਾਨੂੰ ਤੁਹਾਡੇ ਘਰਾਣੇ ਵਿੱਚ ਉੱਚਾ ਕਰ ਰਹੇ ਹਨ। ਪ੍ਰਭੂ ਤੁਹਾਡੀਆਂ ਹੱਦਾਂ ਨੂੰ ਵਧਾ ਰਹੇ ਹਨ। ਪ੍ਰਭੂ ਤੁਹਾਡੇ ਹੰਝੂਆਂ ਨੂੰ ਪੂੰਝ ਰਹੇ ਹਨ। ਪ੍ਰਭੂ ਅੱਜ ਤੁਹਾਡੇ ਉੱਤੇ ਆਪਣੀ ਮਹਿਮਾ ਨੂੰ ਪ੍ਰਗਟ ਕਰ ਰਹੇ ਹਨ। ਸੱਚਮੁੱਚ ਅੱਜ ਤੁਹਾਡਾ ਆਉਣਾ ਸਫਲ ਹੋ ਰਿਹਾ ਹੈ, ਸਫਲ ਹੋ ਗਿਆ ਹੈ, ਸਫਲ ਹੋ ਗਿਆ ਹੈ, ਸਫਲ ਹੋ ਗਿਆ ਹੈ। ਮੈਂ ਘੋਸ਼ਣਾ ਕਰਦੀ ਹਾਂ ਕਿ ਅੱਜ ਜਿਸ ਉਮੀਦ ਨੂੰ ਤੁਸੀਂ ਲੈ ਕੇ ਆਏ ਹੋ, ਪੂਰੀ ਹੋ ਚੁੱਕੀ ਹੈ। ਅੱਜ ਜਿਸ ਪ੍ਰਾਰਥਨਾ ਨੂੰ ਤੁਸੀਂ ਪਰਮੇਸ਼ਰ ਦੇ ਅੱਗੇ ਰੱਖਿਆ, ਉਹ ਸੁਣੀ ਜਾ ਚੁੱਕੀ ਹੈ। ਮੈਂ ਪ੍ਰਾਰਥਨਾ ਕਰਦੀ ਹਾਂ ਕਿ ਅੱਜ ਤੁਸੀਂ ਖਾਲੀ ਵਾਪਸ ਨਹੀਂ ਜਾਓਗੇ। ਮੈਂ ਘੋਸ਼ਣਾ ਕਰਦੀ ਹਾਂ ਕਿ ਤੁਸੀਂ ਬਰਕਤ ਦੇ ਨਾਲ ਜਾਓਗੇ। ਮੈਂ ਤੁਹਾਡੀ ਸ਼ਿਫਾ ਦੀ ਘੋਸ਼ਣਾ ਕਰਦੀ ਹਾਂ, ਛੁਟਕਾਰੇ ਦੀ ਘੋਸ਼ਣਾ ਕਰਦੀ।
ਤੁਹਾਡੀ ਆਤਮਿਕ ਤਰੱਕੀ ਦੀ ਘੋਸ਼ਣਾ ਕਰਦੀ ਹਾਂ। ਮੈਂ ਘੋਸ਼ਣਾ ਕਰਦੀ ਹਾਂ ਕਿ ਤੁਹਾਡੇ ਉੱਤੇ ਪਰਮੇਸ਼ਵਰ ਦਾ ਅਨੁਗ੍ਰਹਿ ਵਧ ਰਿਹਾ ਹੈ, ਪਰਮੇਸ਼ਵਰ ਦਾ ਮਸਹ ਵਧ ਰਿਹਾ ਹੈ। ਸੱਚਮੁੱਚ ਤੁਸੀਂ ਰੂਹ ਦੇ ਨਾਲ ਭਰ ਰਹੇ ਹੋ, ਤੁਸੀਂ ਪਰਮੇਸ਼ਵਰ ਦੇ ਪ੍ਰੇਮ ਤੇ ਆਨੰਦ ਦੇ ਨਾਲ ਭਰ ਰਹੇ ਹੋ, ਤੁਸੀਂ ਗਿਆਨ, ਸਮਝ ਤੇ ਪ੍ਰਕਾਸ਼ ਦੇ ਨਾਲ ਭਰ ਰਹੇ ਹੋ। ਸੱਚਮੁੱਚ ਇਸ ਜਗ੍ਹਾ ਤੇ ਰੂਹ ਦੀ ਵਰਖਾ ਹੋ ਰਹੀ ਹੈ, ਰੂਹ ਦੀ ਵਰਖਾ ਹੋ ਰਹੀ ਹੈ। ਅੱਜ ਤੁਹਾਡੇ ਪਰਿਵਾਰਾਂ ਵਿੱਚੋਂ ਕਲੇਸ਼ ਖਤਮ ਹੋ ਗਿਆ ਹੈ, ਕਲੇਸ਼ ਖਤਮ ਹੋ ਚੁੱਕਿਆ ਹੈ। ਤੁਹਾਡੇ ਮਾਲ ਡੰਗਰ ਦੇ ਉੱਤੇ ਬਰਕਤ ਆ ਚੁੱਕੀ ਹੈ, ਤੁਹਾਡੇ ਖੇਤਾਂ ਦੇ ਉੱਤੇ ਬਰਕਤ ਹੈ। ਮੁਬਾਰਕ ਹੋ ਤੁਸੀਂ ਅੰਦਰ ਆਉਣ ਦੇ ਵਿੱਚ ਅਤੇ ਮੁਬਾਰਕ ਹੋ ਤੁਸੀਂ ਬਾਹਰ ਜਾਣ ਦੇ ਵਿੱਚ। ਮੁਬਾਰਕ ਹੈ ਤੁਹਾਡਾ ਭੋਜਨ ਤੇ ਪਾਣੀ, ਮੁਬਾਰਕ ਤੁਹਾਡੇ ਪੇਟ ਦਾ ਫਲ, ਮੁਬਾਰਕ ਤੁਹਾਡੇ ਇੱਜੜ ਦੇ ਬੱਚੇ, ਮੁਬਾਰਕ ਤੁਹਾਡੇ ਸੋਨੇ ਦਾ ਵਾਧਾ। ਔਰ ਜੇ ਤੁਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨੋ ਤੇ ਮਿਸਰ ਦੀ ਕੋਈ ਵੀ ਬਿਮਾਰੀ ਤੁਹਾਡੇ ਉੱਤੇ ਨਹੀਂ ਆਏਗੀ। ਸਗੋਂ ਇਹ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ ਤੇ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ।
ਵਚਨ ਕਹਿੰਦਾ ਹੈ, ਯਹੋਵਾ ਦਾ ਭੈ ਮੰਨਣਾ ਗਿਆਨ ਦਾ ਮੁੱਢ ਹੈ। ਮੂਰਖ ਹੀ ਬੁੱਧ ਅਤੇ ਸਿੱਖਿਆ ਨੂੰ ਤੁੱਛ ਜਾਣਦੇ ਹਨ। ਕਿਉਂ ਜੋ ਉਹਨਾਂ ਨੇ ਗਿਆਨ ਨਾਲ ਵੈਰ ਰੱਖਿਆ ਅਤੇ ਯਹੋਵਾ ਦਾ ਭੈ ਮੰਨਣਾ ਪਸੰਦ ਨਾ ਕੀਤਾ। ਕਿਉਂ ਜੋ ਭੋਲੇ ਲੋਕ ਭਟਕ ਜਾਣ ਦੇ ਕਾਰਨ ਮਾਰੇ ਜਾਣਗੇ ਅਤੇ ਮੂਰਖਾਂ ਦੀ ਲਾਪਰਵਾਹੀ ਉਹਨਾਂ ਦਾ ਨਾਸ ਕਰੇਗੀ। ਪਰ ਜੋ ਮੇਰੀ ਸੁਣਦਾ ਹੈ, ਉਹ ਸੁੱਖ ਨਾਲ ਰਹੇਗਾ ਅਤੇ ਬਿਪਤਾ ਤੋਂ ਨਿਡਰ ਹੋ ਕੇ ਸ਼ਾਂਤੀ ਨਾਲ ਵਸੇਗਾ। ਕਹਾਉਤਾਂ ਇਹ ਇੱਕ ਤੋਂ ਸ ਇੱਕ ਦੀ ਸੱਤ ਤੋਂ ਉਨੱਤੀ, ਤੀਹ, ਬੱਤੀ ਤੇ ਤੇਤੀ ਦੇ ਵਿੱਚ ਲਿਖਿਆ ਹੈ। ਤੁਸੀਂ ਦੇਖਿਆ ਕਿ ਇਸ ਪ੍ਰਾਰਥਨਾ ਦੇ ਵਿੱਚ ਕਿੱਦਾਂ ਇੱਕ ਮਨ ਹੋ ਕੇ ਸਾਰੇ ਜਣੇ ਪ੍ਰਾਰਥਨਾ ਕਰ ਰਹੇ ਆ। ਲੇਕਿਨ ਹਨਾ ਅੱਜ ਅੱਜ ਕੱਲ੍ਹ ਜੋ ਦੁਨੀਆ ਦੇ ਉੱਤੇ ਚੱਲ ਰਹੇ ਆ, ਕਿੱਦਾਂ ਲੋਕ ਦੁਖੀ, ਬਿਮਾਰ, ਨਿਰਾਸ਼ਾ, ਉਹਨਾਂ ਬੱਚਿਆਂ ਨੂੰ ਲੈ ਕੇ ਪਰੇਸ਼ਾਨ ਹੋ ਰਹੇ ਆ। ਲੇਕਿਨ ਜੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਦੇ ਹੋ ਨਾ, ਆਪਣੇ ਘਰੇ ਵੀ ਅਤੇ ਕਲੀਸਿਆ ਵਿੱਚ ਵੀ ਜਾਂਦੇ, ਚਰਚ ਵਿੱਚ ਵੀ ਜਾਂਦੇ ਆ, ਤੇ ਕਹਿੰਦਾ ਉਹ ਸੁਖੀ ਨਾਲ ਰਹੇਗਾ ਅਤੇ ਉਹਨਾਂ ਉਹ ਬਿਪਤਾ ਤੋਂ ਕਹਿੰਦਾ ਨਿਡਰ ਹੋ ਕੇ ਸ਼ਾਂਤੀ ਦੇ ਨਾਲ ਵਸੇਗਾ। ਤੁਸੀਂ ਇਹ ਸੋਚ ਲਓ, ਹੁਣ ਤੁਸੀਂ ਫੈਸਲਾ ਕਰ ਲਓ ਕਿ ਤੁਸੀਂ ਕਿਸ ਤਰ੍ਹਾਂ ਰਹਿਣਾ ਹੈ। प्रभु का वचन पढ़े और सुने जाने पर आप सबको बरकत और आशीष देवे परमेश्वर। और मेरे चैनल पे नए हो तो प्लीज़ आप सब्सक्राइब जरूर कर लीजिए, लाइक कमेंट जरूर कीजिए। सबको मेरी।